ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਮੈਂ ਤਲਵੰਡੀ ਸਾਬੋ ਤੋਂ ਨਜ਼ਦੀਕ ਬਨਾਵਾਲੀ ਦਾ ਰਹਿਣ ਵਾਲਾ। ਹਾਂਜੀ,
ਤੁਸੀਂ ਖਾਸ ਤੌਰ ਦੇ ਉੱਪਰ ਆਏ ਹੋਏ ਹੋ ਸ਼ਤਾਬਦੀ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਲਈ, ਕੀ ਕਹਿਣਾ ਚਾਹੋਗੇ, ਮਨ ਚ ਬਲਬਲੇ ਕੀ ਨੇ?
ਸਾਡੇ ਮਨ ਵੱਲੇ ਬੜਾ ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਸਾਡੇ ਬੱਚੇ ਆ, ਉਹ ਵੀ ਬੜੇ ਉਤਸ਼ਾਹਤ ਹੈ, ਜੋ ਕਿ ਸਾਡੀਆਂ ਬੀਬੀਆਂ ਭੈਣਾਂ ਨੇ, ਉਹ ਵੀ ਬੜੀ ਉਤਸ਼ਾਹ ਨੇ। ਕਾ ਇਕੱਠ ਦਾ ਪਤਾ ਹੀ ਨਹੀਂ ਬੀਬਾ ਵੀ ਕਿਤਨਾ ਹੋ ਰਹਾ ਹੈ। ਤਿੰਨ ਚਾਰ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ, ਬਸ ਬਹੁਤ ਲੋਕ ਆ ਰਹੇ ਹੈ। ਬੱਚਿਆਂ 'ਚ ਤੇ ਬੀਬੀਆਂ 'ਚ ਬਹੁਤ ਉਤਸ਼ਾਹ ਹੈ।
ਬਿਲਕੁਲ, ਅੱਜ ਬੱਚਿਆਂ ਨੂੰ ਊੜੇ ਤੇ ਜੂੜੇ ਨਾਲ ਜੋੜਨ ਦੀ ਜ਼ਰੂਰਤ ਹੈ, ਕੀ ਕਹਿਣਾ ਚਾਹੋਗੇ?
ਜੋ ਹਾਂਜੀ, ਅਸੀਂ ਕਹਿੰਦੇ ਵੀ ਬਸ ਜਿੰਨੇ ਵੀ ਬੱਚੇ ਨੇ ਜੋ ਸਾਡੇ ਇਲਾਕੇ ਵਿੱਚ ਨੇ, ਅਸੀਂ ਤਾਂ ਕਹਿੰਦੇ ਪਹਿਲਾਂ ਪੰਜਾਬੀ ਪੜ੍ਹੋ, ਪੰਜਾਬੀ ਪੜ੍ਹਾਓ, ਪੰਜਾਬੀ ਬੋਲੋ। ਸਾਡੇ ਬੱਚੇ ਔਰ ਸਾਡਾ ਏਰੀਆ ਸਾਰਾ ਪੰਜਾਬੀ ਬੋਲਦਾ ਜੀ। ਅਸੀਂ ਜੋ ਬੱਚੇ ਇੰਗਲਿਸ਼ 'ਚ ਸਕੂਲਾਂ ਵਿੱਚ ਲਾਏ ਹੈ, ਉਹਨਾਂ ਦਾ ਮੀਡੀਅਮ ਇੰਗਲਿਸ਼ ਹੈ, ਅਸੀਂ ਆਪਣੇ ਬੱਚਿਆਂ ਨੂੰ ਘਰ ਉਹਨਾਂ ਨੇ ਟਿਊਸ਼ਨਾਂ ਰਖਵਾ ਕੇ ਤਾਂ ਪੰਜਾਬੀ ਪੜ੍ਹਾ ਕੇ ਐਕਸਪਰਟ ਬਣਾਏ ਹੈ। ਮੇਰੀ ਬੇਟੀ ਪੀ ਐਚ ਡੀ ਕਰ ਰਹੀ ਹੈ ਜੀ।
ਜੀ, Punjab ਸਰਕਾਰ ਨੇ ਖਾਸ ਤੌਰ ਤੇ ਜੋ ਸੰਗਤਾਂ ਨੂੰ ਇੱਥੇ ਲਿਆਉਣ ਲਈ ਫ੍ਰੀ ਬੱਸ ਸੇਵਾ ਲਗਾਈ, ਇੱਥੇ ਟੈਂਟ ਸਿਟੀ ਕੀਤੀ, ਖਾਸ ਪ੍ਰਬੰਧ ਵਿਸ਼ੇਸ਼ ਧਾਰਮਿਕ ਸਮਾਗਮ ਵੀ ਚੱਲ ਰਹੇ ਨੇ।
ਮੈਂ ਉਹ ਸਮਝਾਦਾ ਜੋ ਸਾਡਾ ਖਾਸ ਪ੍ਰਬੰਧ ਕੀਤਾ ਇਸ ਗੌਰਮੈਂਟ ਨੇ ਸਾਡੇ ਵਾਸਤੇ ਜੀ। ਸਵੇਰ ਪੰਜ ਵਜੇ ਬੱਸ ਆਈ, ਬੱਸਾਂ ਪਿੰਡਾਂ ਵਿੱਚੋਂ ਆਈਆਂ, ਹਰ ਇੱਕ ਪਿੰਡਾਂ ਵਿੱਚ ਬੱਸਾਂ ਲਾਈਆਂ, ਇਕੱਲੀਆਂ ਬੱਸਾਂ ਵੀ ਨਹੀਂ ਲਾਈਆਂ, ਉਹਨਾਂ ਨੇ ਸਾਡੇ ਵਾਸਤੇ ਖਾਣ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਅਤੇ ਰਸਤੇ ਦੇ ਵਿੱਚ ਸਾਡੇ ਵਾਸਤੇ ਚਾਹ ਦੇ ਲੰਗਰ ਵੀ ਲਾਏ। ਅਸੀਂ ਕਹਿੰਦੇ ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਸੀ, ਬੱਸਾਂ 'ਤੇ ਚੜ੍ਹਾ ਕੇ ਲੈ ਜਾਂਦੇ, ਭੁੱਖੇ ਹੁੰਦੇ ਤੇ ਆਏ ਹੁੰਦੇ। ਇਹ ਇਹੋ ਜਿਹੀ ਗੌਰਮੈਂਟ ਹੈ ਜਿਹਨੇ ਸਾਡਾ ਪੂਰਾ ਖਿਆਲ, ਬੀਬੀਆਂ ਦਾ ਜ਼ਿਆਦਾ ਖਿਆਲ ਰੱਖਿਆ, ਬੱਚਿਆਂ ਦਾ ਵੀ ਖਿਆਲ ਹੈ, ਬੱਚੇ ਵੀ ਆਏ ਨੇ, ਉਹਨੇ ਬੜਾ ਉਤਸ਼ਾਹ ਪੈਦਾ ਕੀਤਾ। ਅਸੀਂ ਕਹਿੰਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਆ ਬਜ਼ੁਰਗਾਂ ਦੀ।